ਅਮ੍ਰਿਤਸਰ ਵਿੱਚ ਅੱਜ ਗਲੋਬਲ ਪੰਜਾਬੀ ਐਸੋਸੀਏਸ਼ਨ ਵੱਲੋਂ ਪੰਜਾਬ ਅੰਦਰ ਕਾਨੂੰਨ ਵਿਵਸਥਾ ਤੇ ਬੇਅਦਬੀਆਂ ਦੇ ਹੋ ਰਹੇ ਲਗਾਤਾਰ ਮਸਲਿਆਂ ਨੂੰ ਲੈ ਕੇ ਸਖਤ ਕਾਨੂੰਨ ਬਣਾਉਣ ਦੀ ਮੰਗ ਨੂੰ ਇੱਕ ਮੀਟਿੰਗ ਦਾ ਆਯੋਜਨ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਤੇ ਸਰਪ੍ਰਸਤ ਵਰਲਡ ਕੈਂਸਰ ਕੇਅਰ ਸੇਵਾ ਸੁਸਾਇਟੀ ਦੇ ਅੰਬੈਸਡਰ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਪਿਛਲੇ ਸਾਲਾਂ 'ਚ ਢਾਈ ਸੌ ਤੋਂ ਵੱਧ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਹੋ ਚੁੱਕੀਆਂ ਨੇ, ਪਰ ਸਰਕਾਰ ਦੇ ਲੀਡਰ ਇਸ ਨੂੰ ਸੁਲਝਾਉਣ ਦੀ ਬਜਾਏ ਬਿਆਨਬਾਜ਼ੀ ਕਰਕੇ ਹੋਰ ਸਗੋਂ ਉਲਝਾ ਰਹੇ ਨੇ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਐਸੋਸੀਏਸ਼ਨ ਦੇ ਆਨਰੇਰੀ ਸਕੱਤਰ ਡਾਕਟਰ ਜਸਵਿੰਦਰ ਸਿੰਘ ਢਿੱਲੋਂ ਤੇ ਸਾਬਕਾ ਵਾਈਸ ਚਾਂਸਲਰ ਨੇ ਦੱਸਿਆ ਕਿ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਸਰਪ੍ਰਸਤ ਡਾਕਟਰ ਇਕਬਾਲ ਸਿੰਘ ਲਾਲਪੁਰਾ ਜੀ ਦੀ ਅਗਵਾਈ 'ਚ ਕਾਨੂੰਨੀ ਮਾਹਰਾਂ ਦੀ ਰਾਏ ਨਾਲ ਭਾਰਤ ਸਰਕਾਰ ਨੂੰ ਸਖਤ ਕਾਨੂੰਨ ਬਣਾਉਣ ਲਈ ਇੱਕ ਰੁਕਾ ਤਿਆਰ ਕੀਤਾ ਗਿਆ, ਜੋ ਜਲਦ ਕੇਂਦਰੀ ਕਾਨੂੰਨ ਮੰਤਰੀ ਨੂੰ ਪੇਸ਼ ਕੀਤਾ ਜਾਵੇਗਾ। ਪੱਤਰ 'ਚ ਭਾਰਤ 'ਚ ਵਿਦੇਸ਼ਾਂ 'ਚ ਵਸਦੇ ਹਿੰਦੂ ਸਿੱਖ ਭਾਈਚਾਰੇ ਨੂੰ ਬਣਾਉਣ ਤੇ ਪੰਜਾਬ 'ਚ ਅਮਨ ਸ਼ਾਂਤੀ ਵਾਲਾ ਮਾਹੌਲ ਸਿਰਜਣ ਤੇ ਬੰਗਲਾਦੇਸ਼ ਵਾਂਗੂ ਹਿੰਦੂ ਵੀਰਾਂ ਤੇ ਹੋ ਰਹੇ ਅੱਤਿਆਚਾਰ ਨੂੰ ਰੋਕਣ ਦੀ ਮਦਦ ਲਈ ਭਾਰਤ ਸਰਕਾਰ ਵੱਲੋਂ ਕਾਨੂੰਨ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਭਾਰਤ ਸਰਕਾਰ ਨੂੰ ਸਭ ਧਰਮਾਂ ਵਿੱਚ ਅਮਨ ਸ਼ਾਂਤੀ ਸਦਭਾਵਨਾ ਵਾਲਾ ਮਾਹੌਲ ਤਿਆਰ ਕਰਨ ਤੇ ਸਭ ਧਰਮਾਂ ਦੇ ਸਤਿਕਾਰ ਨੂੰ ਯਕੀਨੀ ਬਣਾਉਣ ਲਈ ਵੱਡੇ ਪੱਧਰ ਤੇ ਵਿਉਂਤਬੰਦੀ ਉਪਰਾਲੇ ਵਿੱਢਣੇ ਚਾਹੀਦੇ ਨੇ। ਇਸ ਮੌਕੇ professor Gurvinder Singh Mammanke, doctor Raman Gupta, brigadier Harcharan Singh, Daljit Singh Kohli, doctor Vicky Nand, doctor Satinder Kaur Manchanda, doctor Saini Sohal, Basant Kumar Sharma ਸਮੇਤ ਹੋਰ ਹਾਜ਼ਰ ਸਨ। ਅੰਮ੍ਰਿਤਸਰ ਤੋਂ ਗੁਰਮੀਤ ਸਿੰਘ ਦੀ ਰਿਪੋਰਟ, ਨਿਊਜ਼ ਹੈਡਲਾਈਨ ਟੂਡੇ।
ਹਾਂਜੀ ਸਰ, ਦੱਸਣਾ ਜੀ ਅੱਜ ਦਾ।
ਅਬ ਜੀ ਅੱਜ ਸਾਡੇ ਨਾ ਅਹ, ਮੈਂ thank global Punjabi association ਦੀ ਮੀਟਿੰਗ ਹੋਈ ਅੰਮ੍ਰਿਤਸਰ ਦੇ ਵਿੱਚ ਐਂਡ ਉਹ ਸਾਰਿਆਂ ਨੂੰ ਪਤਾ ਹੈ ਵੀ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਪਿਛਲੇ ਸਤਾਰਾਂ ਸਾਲ ਤੋਂ ਰੌਲਾ ਚੱਲਿਆ ਆ ਰਿਹਾ, ਠੀਕ ਹੈ। ਢਾਈ ਸੌ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਚੁੱਕੀ ਹੈ ਐਂਡ ਕੋਈ ਉਹਦਾ ਕੰਕਰੀਟ ਹੱਲ ਨਹੀਂ ਨਿਕਲਿਆ। ਲੋਕ ਰੌਲਾ ਪਾਈ ਜਾਂਦੇ ਆ, ਯੂਜ਼ ਕਰ ਰਹੇ ਆ, ਪੋਲੀਟੀਕਲ ਪਾਰਟੀਆਂ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਨੂੰ ਬੇਅਦਬੀ ਨੂੰ ਵਰਤ ਰਹੇ ਆ ਆਪਦੇ ਮਨੋਰਥਾਂ ਲਈ। ਅਸੀਂ ਗਲੋਬਲ ਪੰਜਾਬੀ ਐਸੋਸੀਏਸ਼ਨ ਨੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਐਂਡ ਸਾਡੀ ਸਾਡੀ ਸਾਰੀ team under the umbrella of National Minority Commission chairman Iqbal Singh ji Lalpura, ਉਹਨਾਂ ਨੂੰ ਬੇਨਤੀ ਕੀਤੀ। ਅਸੀਂ ਇੱਕ ਲੈਟਰ ਬਣਾਈ ਹੈ ਜੋ ਕਿ ਪ੍ਰੋਪਰ ਲੀਗਲ ਬਾਡੀਜ਼ ਦੀ ਸਲਾਹ ਦੇ ਨਾਲ ਵੀ ਬੇਅਦਬੀ ਦੀ ਸਜ਼ਾ ਹੀ ਮੌਤ ਕੀਤੀ ਜਾਵੇ, ਫਿਰ ਅੱਗੇ ਤੋਂ ਰੁਕ ਜਾਏਗੀ। ਹ- ਅਸੀਂ ਹਰ ਪਵਿੱਤਰ ਗ੍ਰੰਥ ਦਾ ਇਕੁਅਲ ਸਤਿਕਾਰ ਕਰਦੇ ਹਾਂ। ਹਰ ਗੁਰੂ ਗ- ਗੁਰੂ ਗ੍ਰੰਥ ਸਾਹਿਬ, ਗੀਤਾ, ਕੁਰਾਨ, ਉਹ ਕਾਨੂੰਨ ਸਭ ਤੇ ਲਾਗੂ ਹੋਵੇ। ਕੋਈ ਵੀ ਬੰਦਾ ਬੇਅਦਬੀ ਕਰਦਾ, ਫਿਰ ਉਹ ਜਿਹੜੀ ਸਜ਼ਾਏ ਮੌਤ ਹੋਏਗੀ ਨਾ, ਉਹਦਾ ਡਰ ਰਹੇਗਾ, ਚਾਹੇ ਜਿੰਨ ਸਜ਼ਾਏ ਮੌਤ ਕਰ ਦਿਓ, ਚਾਹੇ ਉਮਰ ਕੈਦ ਕਰ ਦੇਣ, ਜੋ ਵੀ, ਕਿਉਂਕਿ ਸੁਪਰੀਮ ਕੋਰਟ ਨੇ ਆਲਰੇਡੀ ਕਹਿ ਦਿੱਤਾ ਵੀ Guru Granth Sahib is a living Guru, ਠੀਕ ਹੈ।
ਇਹ ਤਾਂ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ ਸੁਪਰੀਮ ਕੋਰਟ ਨੇ ਇਹ ਗੱਲ ਕਹਿਣੀ, ਤੇ ਅਸੀਂ ਉਸ ਤੋਂ ਅੱਗੇ ਹੁਣ ਚੱਲੇ ਹਾਂ ਵੀ ਇਹ ਤਾਂ ਰੌਲਾ ਹੀ ਪਾਈ ਜਾ ਰਹੇ, ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਵਰਤੀ ਜਾ ਰਿਹਾ ਰਾਜਨੀਤਿਕ ਪਾਰਟੀਆਂ ਵਾਲੇ। ਗੁਰੂ ਦਾ ਭੈ ਰੱਖ ਕੇ ਵੀ ਅੱਗੇ ਤੋਂ ਇਹ ਬੰਦ ਹੋਵੇ, ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਸਾਰੇ ਪ੍ਰੋਬਲਮ ਪ੍ਰੋਬਲਮ ਕਰੀ ਜਾਂਦੇ, ਹੱਲ ਲੱਭਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅੱਜ ਤੱਕ। ਐਂਡ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ, ਐਂਡ ਗੁਰੂ ਸਾਹਿਬ ਕਿਰਪਾ ਕਰਨਗੇ। ਐਂਡ ਮੈਂ ਸਭ ਨੂੰ ਬੇਨਤੀ ਕਰਦਾ, ਸਾਰੇ ਸਦਭਾਵਨਾ ਐਂਡ ਇੱਕ ਦੂਜੇ ਦਾ ਸਤਿਕਾਰ ਕਰਦੇ ਰਿਹਾ ਕਰੋ, ਐਂਡ ਡਰ ਰੱਖਿਆ ਕਰੋ। ਬਾਣੀ, ਪਵਿੱਤਰ ਬਾਣੀ ਇਹੀ ਸਿਖਾਉਂਦੀ ਹੈ। ਗੁਰੂ ਗ੍ਰੰਥ ਸਾਹਿਬ ਤਾਂ ਸਰਬ ਸਾਂਝੀਵਾਲਤਾ ਹੈ ਜੀ, ਠੀਕ ਹੈ, ਸਭ ਧਰਮਾਂ ਦੀ ਬਾਣੀ ਦਰਜ ਹੈ। ਪਰ ਅਸੀਂ ਕੋਈ ਧਰਮ ਨਹੀਂ ਮਾੜਾ। ਕੌਣ ਮਾੜਾ ਹੈ? ਕੁਲਵੰਤ ਸਿੰਘ। ਧਰਮ ਨਹੀਂ ਮਾੜਾ, ਕੋਈ ਧਰਮ ਨਹੀਂ ਮਾੜਾ। ਧਰਮ ਦੇ ਜਿਹੜੇ ਫਾਲੋਅਰਸ ਆ ਉਹ ਮਾੜੇ ਆ। ਉਹ ਕਹਿੰਦਾ ਮੇਰਾ ਧਰਮ ਚੰਗਾ, ਉਹ ਕਹਿੰਦਾ ਮੇਰਾ ਚੰਗਾ। ਆਪਾਂ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ, ਡਰ ਰੱਖਿਆ ਕਰੋ ਦਿਲ ਦੇ ਵਿੱਚ।
ਸਰ, ਕੈਂਸਰ ਬਾਰੇ ਕੀ ਮੈਸੇਜ ਹੈ?
ਕੈਂਸਰ ਤਾਂ ਜੀ ਲੱਗੇ ਆ ਐਂਡ ਸਪੀਡ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ ਜੀ, ਸਾਢੇ ਗਿਆਰਾਂ ਹਜ਼ਾਰ ਚੈੱਕਅਪ ਕਰ ਦਿੱਤਾ। ਐਂਡ ਬਸ ਬਾਰਡਰ ਏਰੀਏ ਸਟਾਰਟ ਹੈ ਜੀ, ਜੰਮੂ ਕਸ਼ਮੀਰ ਤੋਂ ਜਲਦੀ ਫਾਜ਼ਿਲਕਾ ਤੱਕ ਜਾਵਾਂਗੇ। ਸਿਰਫ ਬਾਰਡਰ ਏਰੀਏ ਦੇ ਵਿੱਚ ਅਸੀਂ ਬਿਹਾਈਂਡ ਹੈ, ਪੰਜਾਹ ਕਿਲੋਮੀਟਰ ਬਾਰਡਰ ਤੋਂ ਲੈ ਕੇ ਅੰਦਰ ਤੱਕ। ਤੇ ਬਾਕੀ ਅਸੀਂ ਮਾਝਾ ਬਹੁਤ ਅੱਛੀ ਤਰ੍ਹਾਂ ਕਰਤਾ, ਜਿਹੜੇ ਬਾਕੀ ਡਿਸਟ੍ਰਿਕਟ ਹੈ, ਮਾਲਵਾ ਸਾਰਾ ਕਰ ਚੁੱਕੇ ਹਾਂ, ਦੁਆਬਾ ਕਰ ਚੁੱਕੇ ਹਾਂ। ਐਂਡ ਅਸੀਂ ਤੁਹਾਡੇ ਨਾਲ ਹਾਂ ਜੀ। ਪਰ ਤੁਹਾਨੂੰ ਵੀ ਬੇਨਤੀ ਕਰਦਾ, ਦਵਾਈ ਦੇ ਲੰਗਰਾਂ 'ਚ ਕੁਝ ਪਾ ਲਿਆ ਕਰੋ। ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ। ਦਾਨ ਦੀ ਦਿਸ਼ਾ ਵੀ ਬਦਲੋ। ਕਿਹੜੀ ਦਿਸ਼ਾ? ਮਨੁੱਖਤਾ ਦੀ ਸੇਵਾ, ਉਹਦੇ ਤੇ ਵੀ ਪਹਿਰਾ ਦਿਓ। ਸਾਰੇ ਰਲ ਕੇ ਅਸੀਂ ਤੁਹਾਡੇ ਨਾਲ ਹੈ। ਪੰਜਾਬ ਸਾਡੀ ਸਟੇਟ ਹੈ ਜੀ, ਅਸੀਂ ਪੰਜਾਬ ਗਵਰਨਮੈਂਟ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਹਾਂ, ਠੀਕ ਹੈ, ਕਿਉਂਕਿ ਮਨੁੱਖਤਾ ਹੈ। ਇਹਦੇ 'ਚ ਕੋਈ ਸਾਡੀ ਰਾਜਨੀਤਿਕ ਪਾਰਟੀ ਕੋਈ ਨਹੀਂ ਸਾਡੀ। ਅਸੀਂ ਇੱਕੋ ਹੀ ਸੁਨੇਹਾ ਲੈ ਕੇ ਚੱਲੇ ਹਾਂ ਜੋ ਭਾਈ ਕਨ੍ਹਈਆ ਜੀ ਦਾ, ਵੀ ਮਨੁੱਖਤਾ ਦੀ ਸੇਵਾ, ਠੀਕ ਹੈ, ਵੀ ਕਿਸੇ ਦੀ ਜਾਈ ਜ਼ਿੰਦਗੀ ਨਾ ਜਾਵੇ। ਐਂਡ ਪੂਰੀ ਕੋਸ਼ਿਸ਼ ਕਰ ਰਹੇ ਹਾਂ। Thank you, ਬਹੁਤ ਧੰਨਵਾਦ।
ਇਹ
ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੀ ਮੀਟਿੰਗ ਕੀਤੀ ਗਈ?
ਅੱਜ ਅਸੀਂ ਗਲੋਬਲ ਪੰਜਾਬੀ ਐਸੋਸੀਏਸ਼ਨ ਤੇ ਵਰਲਡ ਕੈਂਸਰ ਕੇਅਰ ਵੱਲੋਂ ਸਾਂਝੇ ਰੂਪ ਵਿੱਚ ਮੀਟਿੰਗ ਕੀਤੀ ਹੈ, ਕਿਉਂਕਿ ਧਾਰੀਵਾਲ ਸਾਹਿਬ ਜਿਹੜੇ ਗਲੋਬਲ ਪੰਜਾਬੀ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਤੇ ਵਰਲਡ ਕੈਂਸਰ ਕੇਅਰ ਦੇ ਵੀ ਬ੍ਰੈਂਡ ਅੰਬੈਸਡਰ ਨੇ, ਉਹ ਪਰ ਚਾਂਸ ਅੰਮ੍ਰਿਤਸਰ ਆਏ ਸਨ ਤੇ ਅਸੀਂ ਅੰਮ੍ਰਿਤਸਰ ਦਾ ਲੋਕਲ ਯੂਨਿਟ ਜਿਹੜਾ ਹੈ ਗਲੋਬਲ ਪੰਜਾਬੀ ਐਸੋਸੀਏਸ਼ਨ ਦਾ, ਉਹਦੇ ਸਾਰੇ ਮੈਂਬਰ ਤੇ ਅਹੁਦੇਦਾਰ ਸਾਹਿਬਾਨ ਇਕੱਠੇ ਹੋ ਕੇ ਇਸ ਅਵਸਰ ਦਾ ਫਾਇਦਾ ਉਠਾਇਆ, ਕਿਉਂਕਿ ਬਹੁਤ ਦੇਰ ਤੋਂ ਸਭ ਦੇ ਮਨ ਵਿੱਚ ਸੀ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਪੰਜਾਬ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੋਵੇ ਤੇ ਇਸੇ ਹੀ ਧਰਤੀ ਉੱਤੇ ਸਾਰੀ ਉਮਰ ਗੁਰੂ ਸਾਹਿਬਾਂ ਨੇ ਲਗਾਈ ਹੋਵੇ, ਉਸੇ ਧਰਤੀ ਤੇ ਹੀ ਦੋ ਸੌ ਪੰਜਾਹ ਨਾਲੋਂ ਜ਼ਿਆਦਾ ਬੇਅਦਬੀ ਦੀਆਂ ਘਟਨਾਵਾਂ ਹੋਣ, ਇਹ ਬੜੀ ਦੁਖਦਾਈ ਹੈ। ਤੇ ਗਲੋਬਲ ਪੰਜਾਬੀ ਐਸੋਸੀਏਸ਼ਨ ਮਹਿਸੂਸ ਕਰਦੀ ਹੈ ਕਿ ਸਾਨੂੰ ਇੱਕ ਪਬਲਿਕ ਅਵੇਅਰਨੈਸ ਦੇ ਨਾਲ ਦੇ ਨਾਲ ਕਾਨੂੰਨ ਦੀ ਮਦਦ ਵੀ ਲੈਣੀ ਚਾਹੀਦੀ ਹੈ, ਕਿਉਂਕਿ ਦੋ ਸੌ ਪਚਾਨਵੇਂ ਦੇ ਵਿੱਚ ਧਾਰਾ ਦੋ ਸੌ ਪਚਾਨਵੇਂ ਦੇ ਤਹਿਤ ਜਿਹੜੀ ਸਜ਼ਾ ਹੈ ਉਹ ਸਜ਼ਾ ਬਹੁਤ ਨਿਗੂਣੀ ਤੇ ਮਾਮੂਲੀ ਹੈ, ਜੁਰਮਾਨਾ ਬਹੁਤ ਨਿਗੂਣਾ ਹੈ, ਜਿਹਦੇ ਨਾਲ ਕੋਈ ਕਾਨੂੰਨ ਦਾ ਡਰ ਭੈ ਜਿਹੜਾ ਹੈ ਉਹ ਮਹਿਸੂਸ ਨਹੀਂ ਹੁੰਦਾ ਲੋਕਾਂ ਨੂੰ। ਅਸੀਂ ਇੱਕ ਤੇ ਬੇਨਤੀ ਕਰ ਰਹੇ ਹਾਂ ਗਵਰਨਮੈਂਟ ਆਫ ਇੰਡੀਆ ਨੂੰ ਥਰੂ ਪ੍ਰੋਪਰ ਚੈਨਲ, ਅਸੀਂ ਲੀਗਲ ਜਿਹੜੇ ਕੁਝ ਮਾਹਰ ਨੇ ਉਹਨਾਂ ਦੀ ਸਲਾਹ ਦੇ ਨਾਲ ਇੱਕ ਡਰਾਫਟ ਬਣਾਇਆ ਹੈ ਜਿਹੜਾ ਸਾਡੇ ਰਿਸਪੈਕਟੇਬਲ ਜਿਹੜੇ Parliamentary Affairs and Law and Justice Minister ਨੇ, ਉਹਨਾਂ ਨੂੰ ਮਿਲ ਕੇ ਇਹ ਅਸੀਂ ਦੇ ਰਹੇ ਹਾਂ। ਗਲੋਬਲ ਪੰਜਾਬੀ ਐਸੋਸੀਏਸ਼ਨ ਵੱਲੋਂ ਮਤਾ ਜਿਹੜਾ ਦੇ ਰਹੇ ਹਾਂ ਕਿ ਇਸ ਦੇ ਸਬੰਧ ਵਿੱਚ ਪਾਰਲੀਮੈਂਟ ਵਿੱਚ ਲੋੜੀਂਦਾ ਕਾਨੂੰਨ ਬਣਾਇਆ ਜਾਵੇ, ਨਾ ਕੇਵਲ ਗੁਰੂ ਗ੍ਰੰਥ ਸਾਹਿਬ ਲਈ ਬਲਕਿ ਸਾਰੇ ਹੀ ਧਰਮਾਂ ਦੇ ਪਵਿੱਤਰ ਗ੍ਰੰਥਾਂ ਦੀ ਜਿਹੜੀ ਮਾਨ ਮਰਿਆਦਾ ਹੈ ਉਹਨੂੰ ਕਾਇਮ ਰੱਖਣ ਦੇ ਲਈ ਉਹ ਕਾਨੂੰਨ ਜਿਹੜਾ ਹੈ ਉਹ ਪ੍ਰੋਪਰ ਹੋਣਾ ਚਾਹੀਦਾ ਤੇ ਸਜ਼ਾਵਾਂ ਵੀ ਜਿਹੜੀਆਂ ਨੇ ਉਹ ਵਾਜਬ ਕਿਸਮ ਦੀਆਂ, ਜੋ ਵੀ ਸੁਪਰੀਮ ਕੋਰਟ ਆਫ ਇੰਡੀਆ ਸਮਝੇ ਜਾਂ ਲੀਗਲ ਮਾਹਰ ਸਮਝਣ, ਅਜਿਹੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ, ਬਿਨਾਂ ਦੇਰੀ ਦੇ ਹੋਣੀਆਂ ਚਾਹੀਦੀਆਂ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਬਹੁਤ ਬਹੁਤ ਧੰਨਵਾਦ।